ਕਿਸਾਨ ਵੀਰ ਅੱਜ ਇਕੱਠੇ ਹੋਏ ਆ, ਆਪਣੇ ਆਪਣੇ ਏਰੀਏ ਦੇ ਜਾਣੇ ਮਾਨੇ ਜੈਵਿਕ ਕਿਸਾਨ ਹੈਗੇ ਆ। ਲੇਕਿਨ ਜਦੋਂ ਜੈਵਿਕ ਖੇਤੀ ਦੀ ਗੱਲ ਕਰਦੇ ਹੈਗੇ ਆ ਤੇ ਇਹਦੇ ਵਿੱਚ ਇੱਕ ਸਰਟੀਫਿਕੇਸ਼ਨ ਬੜਾ ਇੰਪੋਰਟੈਂਟ ਉਹਦਾ ਅ, ਆਪਣਾ ਰੋਲ ਹੈ। ਅਜੇ ਤੱਕ ਅਸੀਂ ਆਪਣੇ ਇੱਕ ਸੀਮਤ ਦਾਇਰੇ ਦੇ ਵਿੱਚ ਕਰਦੇ ਹਾਂ ਔਰ ਸਾਨੂੰ ਕੋਈ ਮਾਰਕੀਟ ਵੀ, ਜੋ ਵੀ ਮਾਰਕੀਟਿੰਗ ਕਰਨੀ ਹੈਗੀ, ਆਪਣੇ ਆਸ-ਪਾਸ ਦੇ ਕਸਟਮਰ ਵਿੱਚ ਕਰ ਲੈਂਦੇ ਹਾਂ। ਲੇਕਿਨ ਫਿਰ ਵੀ ਜਿੱਦਾਂ ਜਿੰਨੀ ਕੁ ਅਜੇ ਚਰਚਾ ਚੱਲੀ ਹੈਗੀ ਆ, ਸਾਰੀ ਉਹ ਮਾਰਕੀਟਿੰਗ ਤੇ ਹੀ ਕੇਂਦਰਿਤ ਹੈਗੀ ਆ ਕਿ ਦਿੱਕਤ ਆਉਂਦੀ ਹੈਗੀ ਆ ਤੇ ਮਾਰਕੀਟਿੰਗ ਤੇ ਆਉਂਦੀ ਆ। ਤੇ ਫਿਰ ਉਸ ਮਾਰਕੀਟਿੰਗ ਨੂੰ ਕੈਪਚਰ ਕਰਨ ਵਾਸਤੇ ਸਾਨੂੰ ਆਪਣੇ ਜਿਹੜਾ ਏਰੀਆ ਹੈ ਉਹ ਤੋਂ ਥੋੜ੍ਹਾ ਬਾਹਰ ਨਿਕਲਣਾ ਪਵੇਗਾ। ਸਾਡੇ ਏਰੀਆ ਦੇ ਵਿੱਚ ਸਾਡੀ ਜਾਣ ਪਹਿਚਾਣ ਹੈ, ਸਾਨੂੰ ਸਾਰਿਆਂ ਨੂੰ ਪਤਾ ਕਿ ਆਸ-ਪਾਸ ਪਿੰਡ ਦੇ ਵਿੱਚ, ਆਸ-ਪਾਸ ਏਰੀਆ ਦੇ ਵਿੱਚ ਕਿ ਫਲਾਣਾ ਕਿਸਾਨ ਜਿਹੜਾ ਆ ਉਹ ਜੈਵਿਕ ਖੇਤੀ ਕਰ ਰਿਹਾ ਆ। ਲੇਕਿਨ ਜਦੋਂ ਅਸੀਂ ਬਾਹਰ ਲੈ ਕੇ ਜਾਣੀ ਹੈਗੀ ਆ, ਅਨਨੋਨ ਕਸਟਮਰ ਹੈਗਾ ਆ, ਜਦੋਂ ਉਹਨੂੰ ਅਪਰੋਚ ਕਰਨੀ ਹੈਗੀ ਆ, ਉਹ ਸਾਨੂੰ ਨਹੀਂ ਜਾਣਦਾ ਹੈ, ਠੀਕ ਹੈ, ਵਿਸ਼ਵਾਸ ਵਾਲਾ ਮਾਮਲਾ ਉੱਥੇ ਚੱਲਦਾ ਨਹੀਂ ਹੈ, ਠੀਕ ਹੈ, ਉੱਥੇ ਫਿਰ ਸਰਟੀਫਿਕੇਸ਼ਨ ਦੀ ਜ਼ਰੂਰਤ ਹੁੰਦੀ ਹੈਗੀ, ਠੀਕ ਹੈ। ਔਰ ਗਵਰਨਮੈਂਟ ਦੇ ਹੁਣ ਨੋਰਮਸ ਵੀ ਹੋ ਚੁੱਕੇ ਹੈਗੇ ਆ ਕਿ ਅਸੀਂ ਹੁਣ ਪ੍ਰੋਸੈਸਿੰਗ ਦੀ ਗੱਲ ਕਰ ਰਹੇ ਹੈਗੇ ਆ, ਪ੍ਰੋਸੈਸਿੰਗ ਕਰਾਂਗੇ ਤੇ ਉਹਦੀ ਪੈਕਿੰਗ ਕਰਾਂਗੇ, ਠੀਕ ਹੈ। ਔਰ ਕਿਸੇ ਵੀ ਪੈਕਿੰਗ ਚੀਜ਼ ਨੂੰ ਅਸੀਂ ਹੁਣ ਕਣਕ ਅਸੀਂ ਵੈਸੇ ਹੀ ਆਪਣੇ ਭਾਈਚਾਰੇ ਵਿੱਚ ਦੇਈ ਜਾਈਏ, ਜੈਵਿਕ ਕਹਿ ਕੇ, ਕੁਦਰਤੀ ਕਹਿ ਕੇ, ਉਹ ਠੀਕ ਹੈ, ਚੱਲੀ ਜਾਂਦਾ ਹੈਗਾ ਆ। ਲੇਕਿਨ ਪੈਕਿੰਗ ਕਰਕੇ ਉਹਨੂੰ ਔਰਗੈਨਿਕ ਦੇ ਨਾਂ ਤੇ ਅਸੀਂ ਉਨੀ ਦੇਰ ਤੱਕ ਨਹੀਂ ਸੇਲ ਕਰ ਸਕਦੇ ਜਿੰਨੀ ਦੇਰ ਤੱਕ ਕਿ ਸਾਡੇ ਕੋਲ ਪ੍ਰੂਵ ਕਰਨ ਵਾਸਤੇ ਨਹੀਂ ਹੈਗਾ ਕੋਈ ਸ਼ੋ ਕਿ ਇਹ ਵਾਕਈ ਔਰਗੈਨਿਕ ਹੈ, ਤੇ ਸਰਟੀਫਿਕੇਸ਼ਨ ਉਹਦੇ ਵਾਸਤੇ ਲਾਜ਼ਮੀ ਹੈਗੀ ਹੈ। ਔਰ ਇਹਦੀ ਇਹ ਵੀ ਨਹੀਂ ਕਿ ਸਾਨੂੰ ਅੱਜ ਉਹਦੀ ਜ਼ਰੂਰਤ ਮਹਿਸੂਸ ਨਹੀਂ ਹੋ ਰਹੀ, ਅੱਜ ਤੋਂ ਦੋ ਸਾਲ ਬਾਅਦ ਜ਼ਰੂਰਤ ਮਹਿਸੂਸ ਹੁੰਦੀ ਹੈਗੀ ਆ ਕਿ ਕੋਈ ਇਹ ਸਪੌਂਟੇਨੀਅਸ ਹੈ ਨਹੀਂਗਾ ਕਿ ਇੱਕਦਮ ਅਸੀਂ ਸੋਚਿਆ ਤੇ ਉਦੋਂ ਸਾਡੀ ਜਿਹੜੀ ਹੈਗੀ ਆ ਉਹ ਸਰਟੀਫਿਕੇਸ਼ਨ ਹੋ ਜਾਵੇਗੀ। ਉਹ ਇੱਕ ਪੂਰਾ ਪ੍ਰੋਸੈਸ ਹੈਗੀ ਹੈ। ਇਹਦੇ ਵਿੱਚ ਕੀ ਹੈ ਕਿ ਪ੍ਰੋਡਕਟ ਸਰਟੀਫਿਕੇਸ਼ਨ ਨਹੀਂ ਹੈ ਕਿ ਜੋ ਸਾਡਾ ਫਾਈਨਲ ਪ੍ਰੋਡਕਟ ਹੈਗਾ ਆ ਉਹਨੂੰ ਅਸੀਂ ਕਿਤੇ ਲੈਬ ਦੇ ਵਿੱਚ ਟੈਸਟੀਫਾਈ ਕਰ ਲਿਆ ਤੇ ਉਹਦਾ ਸਾਨੂੰ ਜੋ ਰਿਜ਼ਲਟ ਆ ਗਿਆ, ਅਸੀਂ ਉਹਦੇ ਬੇਸਿਸ ਤੇ ਕਹਿਤਾ ਵੀ ਇਹ ਔਰਗੈਨਿਕ ਹੈਗੀ ਆ। ਇਹ ਇੱਕ ਪੂਰੀ ਜੋ ਔਰਗੈਨਿਕ ਦੀ ਪ੍ਰੋਸੈਸ ਸਰਟੀਫਿਕੇਸ਼ਨ ਰਹਿੰਦੀ ਹੈਗੀ ਆ ਕਿ ਸਾਡਾ ਸੀਡ, ਸਾਡਾ ਜਿਹੜਾ ਪਲਾਂਟਿੰਗ ਮਟੀਰੀਅਲ ਹੈਗਾ ਆ ਉਹ ਔਰਗੈਨਿਕ ਹੋਣਾ ਚਾਹੀਦਾ ਆ। ਉਹਦੀ ਕਲਟੀਵੇਸ਼ਨ ਵਾਸਤੇ, ਉਹਦੀ ਨਿਊਟ੍ਰੀਸ਼ਨਲ ਮੈਨੇਜਮੈਂਟ ਵਾਸਤੇ ਅਸੀਂ ਕੀ ਉਹਦੇ ਵਾਸਤੇ ਕੀਤਾ ਹੈਗਾ, ਉਹ ਸਾਰਾ ਜੈਵਿਕ ਹੋਣਾ ਚਾਹੀਦਾ ਆ, ਠੀਕ ਹੈ। ਉਹਦੀ ਪੈਸਟ ਕੰਟਰੋਲ ਵਾਸਤੇ, ਡਿਜ਼ੀਜ਼ ਮੈਨੇਜਮੈਂਟ ਵਾਸਤੇ ਕੀ ਕੀਤਾ, ਉਹ ਸਾਰਾ ਜੈਵਿਕ ਹੋਣਾ ਚਾਹੀਦਾ ਹੈਗਾ ਆ, ਠੀਕ ਹੈ। ਫਿਰ ਉਹਦਾ ਹਾਰਵੈਸਟਿੰਗ ਵਾਸਤੇ ਜੋ ਅਸੀਂ ਮਸ਼ੀਨਰੀ ਇਸਤੇਮਾਲ ਕਰ ਰਹੇ ਹੈਗੇ ਆ, ਕਿਆ ਸਪਰੇਅ ਵਾਸਤੇ ਢੋਲੀ ਅਸੀਂ ਅਲੱਗ ਯੂਜ਼ ਕਰ ਰਹੇ ਹਾਂ ਕਿ ਨਹੀਂ ਕਰ ਰਹੇ, ਜਾਂ ਦੂਸਰੀ ਮਸ਼ੀਨਰੀ ਅਸੀਂ ਸਫਾਈ ਘੱਟੋ ਘੱਟ ਜਿਹੜੀ ਵੱਡੀ ਮਸ਼ੀਨਰੀ ਅਲੱਗ ਨਹੀਂ ਕੀਤੀ ਜਾ ਸਕਦੀ, ਉਹਦੀ ਸਫਾਈ ਘੱਟੋ ਘੱਟ ਕਰਕੇ ਕਿਆ ਉਹ ਅਸੀਂ ਆਪਣੇ ਔਰਗੈਨਿਕ ਫਾਰਮ ਦੇ ਵਿੱਚ ਇਸਤੇਮਾਲ ਕਰ ਰਹੇ ਹਾਂ ਕਿ ਨਹੀਂ ਕਰ ਰਹੇ। ਉਹਦਾ ਜਿਹੜਾ ਅਸੀਂ ਸਟੋਰਿੰਗ ਹੈਗਾ ਆ ਉਹ ਵੀ ਸਾਡੀ ਅਲੱਗ ਹੈਗੀ ਆ, ਕਿਤੇ ਆਪਸ ਵਿੱਚ ਉਹ ਮਿਕਸਿੰਗ ਹੋਣ ਦਾ ਚਾਂਸ ਤਾਂ ਨਹੀਂ ਹੈ। ਸੋ ਇੱਕ ਪੂਰੀ ਰੇਂਜ ਹੈਗੀ ਹੈ ਕਿ ਜਿਹੜੀਆਂ ਗੱਲਾਂ ਦਾ ਸਾਨੂੰ ਉਹ ਧਿਆਨ 'ਚ ਰੱਖਣਾ ਪੈਂਦਾ ਹੈਗਾ ਆ। ਹੁਣ ਇਹਦੇ ਵਿੱਚ ਦੋ ਤਰ੍ਹਾਂ ਦੀ ਸਰਟੀਫਿਕੇਸ਼ਨ ਕੰਮ ਕਰਦੀ ਹੈਗੀ ਆ। ਇੱਕ ਹੈ ਥਰਡ ਪਾਰਟੀ ਸਰਟੀਫਿਕੇਸ਼ਨ, ਉਹ ਕਈ ਗਵਰਨਮੈਂਟ ਵੱਲੋਂ ਐਕਰੀਡੇਟਡ ਆਰਗੇਨਾਈਜ਼ ਹੈਗੀਆਂ ਨੇ ਕੰਪਨੀਆਂ ਜਿਹੜੀਆਂ ਥਰਡ ਪਾਰਟੀ ਸਰਟੀਫਿਕੇਸ਼ਨ ਕਰਦੀਆਂ ਨੇ, ਲੇਕਿਨ ਉਹ ਬੜਾ ਮਹਿੰਗਾ ਸਿਸਟਮ ਹੈ। ਜਿਹੜਾ ਕਿਸਾਨ ਕੋਈ ਪੱਚੀ, ਤੀਹ, ਚਾਲੀ ਕਿੱਲੇ ਕਰ ਰਿਹਾ ਹੈ, ਜਿਹਨੇ ਐਕਸਪੋਰਟ ਕਰਨਾ ਹੈ ਆਪਣਾ ਸਮਾਨ, ਉਹਦੇ ਵਾਸਤੇ ਉਹ ਸਿਸਟਮ ਸੂਟ ਕਰਦਾ ਹੈ, ਉਹ ਅਫੋਰਡ ਕਰ ਸਕਦਾ ਹੈਗਾ ਆ, ਉਹਨੂੰ ਕੰਪਨਸੇਸ਼ਨ ਵੀ ਉਹਦੇ ਵਿੱਚ ਹੋ ਜਾਣਾ ਹੈ, ਉਹਨਾਂ ਕੋਈ ਐਕਸਪੋਰਟ ਕਰ ਰਿਹਾ ਮਾਮਲਾ। ਲੇਕਿਨ ਛੋਟੇ ਜਿਹੜੇ ਅਸੀਂ ਕਿਸਾਨ ਕਰ ਰਹੇ ਹਾਂ, ਕੋਈ ਕਿੱਲੇ 'ਚ, ਕੋਈ ਦੋ ਕਿੱਲੇ ਵਿੱਚ, ਕੁਛ ਉਸ ਉਸ ਤਰੀਕੇ ਦੇ ਏਰੀਆ ਵਿੱਚ, ਉਹਨਾਂ ਵਾਸਤੇ ਉਹ ਸਿਸਟਮ ਅਫੋਰਡੇਬਲ ਨਹੀਂ ਹੈ। ਤਾਂ ਗਵਰਨਮੈਂਟ ਆਫ ਇੰਡੀਆ ਵੱਲੋਂ ਇੱਕ ਸਿਸਟਮ ਚਲਾਇਆ ਗਿਆ ਹੈ certification the, P G S India Organic System, Participatory Guarantee System, ਠੀਕ ਹੈ। ਇਹਦੇ ਵਿੱਚ ਕੀ ਹੈਗਾ ਆ ਕਿ ਕਿਸਾ ਪਾਰਟਿਸਪੇਟਰੀ ਗਰੰਟੀ ਸਿਸਟਮ ਕਿ ਕਿਸਾਨ ਇੱਕ ਕਿਸਾਨ ਹੀ ਦੂਜੇ ਦੀ ਗਰੰਟੀ ਦੇ ਰਿਹਾ ਹੈ, ਠੀਕ ਹੈ। ਜਿਹੜੀ ਕੰਪਨੀ ਬਾਹਰੋਂ ਆਏਗੀ, ਉਹ ਤੇ ਸਾਲ ਵਿੱਚ ਇੱਕ ਵਾਰੀ ਆਏਗੀ ਜਾਂ ਛੇ ਸਾਲ 'ਚ ਦੋ ਚੱਕਰ ਲਗਾ ਲੇਗੀ, ਲੇਕਿਨ ਇਹਦੇ ਨਾਲ ਦੇ ਨਾਲ ਜਿਹੜਾ ਇੱਕ ਕਿਸਾਨ ਦਾ ਕਿਸਾਨਾਂ ਦਾ ਇੱਕ ਪਿੰਡ ਲੈਵਲ ਦਾ ਗਰੁੱਪ ਬਣਿਆ ਹੈ, ਜਿਹੜਾ ਇਹਦੇ ਵਿੱਚ ਪੀਜੀਐਸ ਵਿੱਚ ਲੋਕਲ ਗਰੁੱਪ ਦਾ ਕਲਪਨਾ ਹੈਗਾ ਆ, ਉਹ ਇੱਕ ਪਿੰਡ ਦਾ ਸੀ ਸਿਸਟਮ, ਠੀਕ ਹੈ। ਲੇਕਿਨ ਪੰਜਾਬ ਦੇ ਵਿੱਚ ਹੁਣ ਜੈਵਿਕ ਖੇਤੀ ਕਰਨ ਵਾਲੇ ਕਿਸਾਨ ਹੀ ਨਹੀਂ ਹੈਗੇ ਇੱਕ ਪਿੰਡ ਵਿੱਚ। ਉਹਦੇ ਵਿੱਚ ਘੱਟੋ ਘੱਟ ਪੰਜ ਮੈਂਬਰ ਹੋਣੇ ਚਾਹੀਦੇ ਹੈਗੇ ਆ ਇੱਕ ਗਰੁੱਪ ਦੇ ਵਿੱਚ, ਤੇ ਇਹੋ ਜਿਹਾ ਕੋਈ ਪਿੰਡ ਹੀ ਹੈ ਨਹੀਂ ਜਿਹਦੇ ਵਿੱਚ ਪੰਜ ਆਦਮੀ ਜਿਹੜੇ ਉਹ ਆਰਗੈਨਿਕ ਖੇਤੀ ਕਰ ਰਹੇ ਹੋਣ। ਹੁਣ ਤੇ ਫਿਰ ਵੀ ਸ਼ਾਇਦ ਕਿ ਕਲਪਨਾ ਕਰ ਸਕਦੇ ਹੈਗੇ ਆ, ਲੇਕਿਨ ਜਦੋਂ ਇਹ ਸ਼ੁਰੂ ਕੀਤਾ ਸੀਗਾ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਉਦੋਂ ਤੇ ਕੋਈ ਮਤਲਬ ਹੀ ਨਹੀਂ ਸੀਗਾ। ਇਸ ਕਰਕੇ ਪੰਜਾਬ ਨੂੰ ਉਹਨਾਂ ਨੇ ਇੱਕ ਵਿਸ਼ੇਸ਼ ਰਿਆਇਤ ਦਿੱਤੀ ਸੀਗੀ ਕਿ ਸਾਡਾ ਤੁਸੀਂ ਕਲਪਨਾ ਕਰੋ ਕਿ ਜਿਹੜਾ ਅਸੀਂ ਇੱਕ ਪਿੰਡ ਦਾ ਗਰੁੱਪ ਕਹਿੰਦੇ ਹੈਗੇ ਆ, ਜਿਹੜਾ ਗੁਰੂ ਨਾਨਕ ਕੱਲਾ ਨਾਨਕ ਜੈਵਿਕ ਖੇਤੀ ਗਰੁੱਪ, ਇਹ ਲੁਧਿਆਣੇ ਔਰ ਖੰਨਾ, ਚਲੋ ਉਦੋਂ ਚਲੋ ਅਜੇ ਵੀ ਸ਼ਹਿਰ ਡਿਸਟ੍ਰਿਕਟ ਤੇ ਅਜੇ ਵੀ ਲੁਧਿਆਣਾ ਹੀ ਹੈ, ਠੀਕ ਹੈ, ਲੇਕਿਨ ਕਿੰਨਾ ਵਾਸਟ ਏਰੀਆ ਹੈਗਾ ਆ, ਇਹ ਪੀਜੀਐਸ ਦੀ ਕਲਪਨਾ ਨਹੀਂ ਹੈਗੀ, ਉਹਦੇ ਉੱਤੇ ਕੋਈ ਖਰਾ ਨਹੀਂ ਉਤਰਦਾ ਹੈਗਾ, ਠੀਕ ਹੈ।
ਨਾਨਕ ਜੈਵਿਕ ਖੇਤੀ।
ਲੇਕਿਨ ਚਲੋ ਇੱਕ ਗਰੁੱਪ ਸ਼ੁਰੂ ਵਿੱਚ ਬਣੇ ਹੈਗੇ, ਹੁਣ ਦੇਖਾਂਗੇ ਕਿ ਹੁਣ ਜਿੱਦਾਂ ਵੱਧ ਰਹੇ ਹੈਗੇ ਕਿਸਾਨ, ਕਿੱਦਾਂ ਉਹਨੂੰ ਗਰੁੱਪ ਉਹਨੂੰ ਰੀਗਰੁੱਪਿੰਗ ਕਰਨੀ ਹੈਗੀ, ਕੀ ਕਰਨਾ ਕੀ ਨਹੀਂ ਕਰਨਾ ਹੈਗਾ। ਲੇਕਿਨ ਬੜਾ ਇੱਕ ਵਧੀਆ ਸਿਸਟਮ ਹੈਗਾ ਆ। ਇਹਦੇ ਵਿੱਚ ਕੀ ਹੈਗਾ ਕਿ ਮੰਨ ਲਓ ਪੰਜ ਗਰੁੱਪ ਦੇ ਮੈਂਬਰ ਨੇ, ਠੀਕ ਹੈ। ਅਸੀਂ ਕੀ ਕਰਦੇ ਹਾਂ ਕਿ ਹਰ ਫਸਲ ਦੇ ਦੌਰਾਨ ਸਾਰੇ ਮਿਲ ਕੇ, ਜਾਂ ਜੇ ਕੋਈ ਬਹੁਤ ਵੱਡਾ ਗਰੁੱਪ ਹੈਗਾ ਤਾਂ ਇੱਕ ਪਾਰਟਿਕੂਲਰ ਟੀਮ ਬਣਾਉਂਦੇ ਹੈਗੇ ਆ, ਸਰਟੀਫਿਕੇਸ਼ਨ ਟੀਮ ਬਣਾਉਂਦੇ ਹੈਗੇ ਆ, ਉਹ ਸਾਰੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾਂਦੇ ਹੈਗੇ ਆ, ਠੀਕ ਹੈ। ਉਹ ਸੁਪਰਵੇ ਸੁਪਰਵਾਈਜ਼ ਕਰਦੇ ਹੈਗੇ ਆ ਕਿ ਮਤਲਬ ਫਲਾਣੇ ਕਿਸਾਨ ਨੇ ਆਹ ਫਸਲ ਬੀਜੀ ਹੈਗੀ ਆ, ਇਹਨੂੰ ਇਹ ਪੈਸਟ ਆ ਸਕਦਾ ਹੈਗਾ, ਇਹ ਡਿਜ਼ੀਜ਼ ਆ ਸਕਦੀ ਹੈਗੀ ਆ, ਠੀਕ ਹੈ, ਆਈ ਆ ਕਿ ਨਹੀਂ ਆਈ, ਆਈ ਆ ਤੇ ਕਿੱਦਾਂ ਮੈਨੇਜ ਕੀਤੀ ਹੈਗੀ ਆ। ਉਹ ਡਿਊਲ ਪਰਪਸ, ਜਿੱਦਾਂ ਅੱਜ ਅਸੀਂ ਇੱਥੇ ਇਕੱਠੇ ਬੈਠੇ ਹੈਗੇ ਆ, ਪਤਾ ਨਹੀਂ ਅੱਜ ਸਾਡਾ ਕੋਈ ਏਜੰਡਾ ਨਹੀਂ ਹੈ। ਸਾਨੂੰ ਅੱਜ ਪੁੱਛਿਆ ਵੀ ਕਿਸ ਏਜੰਡੇ ਤੇ ਅਸੀਂ ਗੱਲ ਕੀਤੀ ਹੈਗੀ ਆ, ਤੇ ਸ਼ਾਇਦ ਸਾਨੂੰ ਦੱਸਣਾ ਔਖਾ ਹੋਏਗਾ ਕਿ ਇੰਨੇ ਕੁ ਜ਼ਿਆਦਾ ਏਜੰਡੇ ਅਸੀਂ ਡਿਸਕਸ ਕਰ ਲਏ ਹੈਗੇ ਆ, ਠੀਕ ਹੈ। ਤੇ ਉਸੇ ਉਸੇ ਸਿਸਟਮ ਦੇ ਵਿੱਚ ਵੀ ਇਹ ਪੀਅਰ ਅਪਰੇਜ਼ਲ ਜਿਹੜਾ ਹੈਗਾ, ਇਨਸਪੈਕਸ਼ਨ ਦਾ ਕੰਮ ਵੀ ਕਰਦਾ ਹੈਗਾ ਆ ਔਰ ਨਾਲ ਦੀ ਨਾਲ ਲਰਨਿੰਗ ਦਾ ਕੰਮ ਵੀ ਕਰਦਾ ਹੈਗਾ ਆ, ਐਕਸਪੀਰੀਅੰਸ ਸ਼ੇਅਰਿੰਗ ਦਾ ਕੰਮ ਵੀ ਕਰਦਾ ਹੈਗਾ ਆ। ਪੂਰੇ ਸਾਰੀ ਟੀਮ ਦੇ ਵਿੱਚ ਇੱਕ ਦੂਜੇ ਦੇ ਵੀ ਉਹਨੇ ਕੀ ਕੀਤਾ, ਕੀ ਨਹੀਂ ਕੀਤਾ, ਕੀ ਕਮੀਆਂ ਰਹੀਆਂ, ਉਹ ਮੈਂ ਅਡੋਪਟ ਕਰ ਸਕਦਾ ਹੈਗਾ, ਮੈਂ ਆਪਣੀਆਂ ਗੱਲਾਂ ਦੱਸਾਂਗਾ, ਠੀਕ ਹੈ। ਉਹ ਇੱਕ ਮਿਊਚੁਅਲ ਬੈਨੀਫਿਟ ਜਿਹੜਾ ਹੈਗਾ ਉਹ ਸਾਰਿਆਂ ਨੂੰ ਬਣ ਮਿਲਦਾ ਹੈ। ਤੇ ਗਰੁੱਪ ਤੇ ਸਾਡਾ ਬਣਿਆ ਹੋਇਆ ਆ, ਲੇਕਿਨ ਉਹਨੂੰ ਅਸੀਂ ਪ੍ਰਭਾਵੀ ਤੌਰ ਤੇ ਚਲਾ ਨਹੀਂ ਪਾ ਰਹੇ। ਕਾਰਨ ਕੀ ਹੈਗਾ ਕਿ ਅਸੀਂ ਉਹ ਇੱਕ ਸੰਸ- ਅ, ਖੇਤੀ ਵਿਰਾਸਤ ਮਿਸ਼ਨ, ਇਹਦੇ ਵਿੱਚ ਇੱਕ ਇੰਪੋਰਟੈਂਟ ਕੜੀ ਬਣਦੀ ਹੈਗੀ ਆ ਰੀਜਨਲ ਕਾਉਂਸਲ, ਜਿਹੜਾ Ministry of Agriculture and Farmers Welfare, Government of India ਦੀ ਹੈ, ਉਹਨਾਂ ਵੱਲੋਂ ਇਹ ਚਲਾਇਆ ਜਾਂਦਾ ਹੈ ਪੀਜੀ ਪੀਜੀਐਸ ਇੰਡੀਆ ਸਿਸਟਮ। ਇੱਕ ਵਿਚਕਾਰ ਕੜੀ ਸਾਡੇ ਤੇ ਉਹਦੇ ਵਿਚਕਾਰ ਇੱਕ ਕੜੀ ਆਂਦੀ ਹੈਗੀ ਆ ਆਰਸੀ, ਰੀਜਨਲ ਕਾਉਂਸਲ, ਠੀਕ ਹੈ। ਔਰ ਸਾਡੀ ਆਪਣੀ ਸੰਸਥਾ ਖੇਤੀ ਵਿਰਾਸਤ ਮਿਸ਼ਨ ਜਿਹੜੀ ਹੈ, ਸਾਡੇ ਵਾਸਤੇ ਖੁਸ਼ੀ ਦਾ ਅ, ਗੱਲ ਇਹ ਹੈ ਸਾਡੇ ਵਾਸਤੇ ਕਿ ਖੇਤੀ ਵਿਰਾਸਤ ਮਿਸ਼ਨ ਰੀਜਨਲ ਕਾਉਂਸਲ ਹੈ। ਉਹ ਸਾਡੇ ਕੋਲ ਪੂਰਾ ਵਾਸਟ ਏਰੀਆ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਪੂਰਾ ਇਹ ਸਾਰਾ ਏਰੀਆ, ਹਿਮਾਚਲ ਸਾਰਾ, ਜੇ ਐਂਡ ਕੇ ਸਾਰਾ ਏਰੀਆ ਆਉਂਦਾ ਹੈਗਾ ਹੈ। ਸੰਸਥਾ ਨੇ ਹੁਣ ਗਰੁੱਪ ਤੇ ਬਣਾ ਦਿੱਤੇ ਹੈ, ਲੇਕਿਨ ਸੰਸਥਾ ਦੀਆਂ ਆਪਣੀਆਂ ਇੱਕ ਲਿਮਿਟੇਸ਼ਨਸ ਹੈਗੀਆਂ ਆ, ਠੀਕ ਹੈ। ਉਹ ਅਸੀਂ ਹੁਣ ਪੰਜਾਬ ਦੇ ਵਿੱਚ ਸਾਰਿਆਂ ਵਿੱਚ ਗਰੁੱਪ ਬਣੇ ਆ, ਹਿਮਾਚਲ 'ਚ, ਹਰਿਆਣੇ 'ਚ, ਰਾਜਸਥਾਨ ਵਿੱਚ। ਹੁਣ ਕੱਲੀ ਕੱਲੀ ਜਾ ਕੇ ਪੁਸ਼ਿੰਗ ਨਹੀਂ ਕੀਤੀ ਜਾ ਸਕਦੀ ਹੈਗੀ, ਠੀਕ ਹੈ। ਇਸ ਕਰਕੇ ਉਹ ਸ਼ੁਰੂ ਮਤਲਬ ਕਾਫੀ ਟਾਈਮ ਨਿਕਲ ਗਿਆ। ਸ਼ੁਰੂ ਵਿੱਚ ਜਿੰਨੀ ਦੇਰ ਤੱਕ ਸੰਸਥਾ ਵੱਲੋਂ ਚੱਲਦਾ ਰਿਹਾ ਕਿ ਪੀਅਰ ਅਪਰੇਜ਼ਲ ਕਰਨੀ ਹੈਗੀ ਆ, ਸਰਟੀਫਿਕੇਟ ਜਨਰੇਟ ਕਰਨੇ ਹੈਗੇ, ਉਨੀ ਦੇਰ ਕਰਦੇ ਰਹੇ, ਸਰਟੀਫਿਕੇਟ ਆਉਂਦੇ ਰਹੇ ਹੈਗੇ ਆ। ਲੇਕਿਨ ਜਦੋਂ ਉਧਰੋਂ ਪੁਸ਼ਿੰਗ ਬੰਦ ਹੋ ਗਈ, ਉਦੋਂ ਹੀ ਮਾਮਲਾ ਅੱਗੇ ਜਿਹੜਾ ਹੈਗਾ ਆ ਉਹ ਚੱਲਿਆ ਨਹੀਂ ਹੈਗਾ, ਠੀਕ ਹੈ। ਹੁਣ ਉਹ ਸੋਚਿਆ ਕਿ ਇੱਕ ਜਿਹੜੇ ਲੋਕਲ ਗਰੁੱਪ ਨੇ ਸਾਡੇ, ਉਹ ਆਪ ਕੋਈ ਇੰਨੇ ਕੋਈ ਸਕਸ਼ਮ ਹੋਣ, ਠੀਕ ਹੈ, ਘੱਟੋ ਘੱਟ ਉਹਨਾਂ ਵਿੱਚ ਇੱਕ ਬੰਦਾ, ਭਾਵੇਂ ਉਹ ਗਰੁੱਪ ਲੀਡਰ ਹੋਵੇ ਜਾਂ ਗਰੁੱਪ, ਹਰ ਇੱਕ ਗਰੁੱਪ ਲੀਡਰ ਦਾ ਇੱਕ ਗਰੁੱਪ ਲੀਡਰ ਵੀ ਬਣਿਆ ਹੁੰਦਾ ਆ, ਠੀਕ ਹੈ, ਭਾਵੇਂ ਉਹ ਜਾਂ ਕੋਈ ਹੋਰ ਗਰੁੱਪ ਵਾਲਾ ਜਾਂ ਕੋਈ ਸਹਿਯੋਗੀ ਕਿਸਾਨ ਜਾਂ ਕਿਸੇ ਕੋਈ ਪਰਿਵਾਰ ਦਾ ਮੈਂਬਰ, ਠੀਕ ਹੈ, ਜਿਹੜਾ ਕੰਪਿਊਟਰ ਥੋੜਾ ਥੋੜਾ ਬਹੁਤਾ ਜਾਣਦਾ ਹੋਵੇ, ਕੰਪਿਊਟਰ ਤੇ ਵਰਕਿੰਗ ਹੋਵੇ ਉਹਦੀ, ਤੇ ਉਹਨੂੰ ਥੋੜਾ ਟ੍ਰੇਨਡ ਕੀਤਾ ਜਾਵੇ, ਸਾਰੇ ਗਰੁੱਪ ਨੂੰ ਇਹ ਬੇਸਿਕ ਚੀਜ਼ਾਂ ਪਤਾ ਹੋਣ, ਠੀਕ ਹੈ, ਤਾਂ ਕਿ ਗਰੁੱਪ ਆਪਣੇ ਲੈਵਲ ਤੇ ਜੋ ਕੁਝ ਕਰਨਾ ਹੈਗਾ ਆ ਉਹ ਅ, ਇਸ ਪੀਜੀਐਸ ਸਿਸਟਮ ਕਰਨ ਵਾਸਤੇ ਉਹ ਅ, ਕਰ ਸਕੇ। ਉਹਨੂੰ ਜੋ ਵੀ ਉਹਦੇ ਵਾਸਤੇ ਜ਼ਰੂਰਤ ਹੋਵੇਗੀ, ਉਹਦੀ ਕਪੈਸਿਟੀ ਬਿਲਡਿੰਗ ਕਰਨੀ ਹੈਗੀ, ਉਹਦੀ ਟ੍ਰੇਨਿੰਗ ਕਰਨੀ ਹੈਗੀ ਆ, ਉਸ ਵਾਸਤੇ ਕੇਵੀਐਮ ਹੈ ਹੀ ਇਸ ਪੂਰਾ ਸਹਿਯੋਗ ਕਰਨ ਵਾਸਤੇ, ਠੀਕ ਹੈ। ਮੌਕੇ ਤੇ ਮੌਕੇ ਅਸ- ਉਹ ਅਸੀਂ ਵੀ ਮਤਲਬ ਟੀਮ ਵੱਲੋਂ ਵੀ ਆਉਂਦੇ ਰਵਾਂਗੇ, ਠੀਕ ਹੈ। ਲੇਕਿਨ ਮੇਨ ਪੁਸ਼ਿੰਗ ਜਿਹੜਾ ਕੰਮ ਹੈਗਾ ਆ ਉਹ ਸੰਸਥਾ ਵੱਲੋਂ ਨਾ ਹੋ ਕੇ, ਜਿਹਨੂੰ ਕਹਿੰਦੇ ਹਾਂ ਅਸੀਂ ਆਪਣੇ ਸੈਲਫ ਇਨੀਸ਼ੀਏਟਿਵ ਤੇ ਗਰੁੱਪ ਹੀ ਆਪਣੇ ਲੈਵਲ ਤੇ ਉਹ ਕੰਮ ਕਰੇ, ਤਾਂ ਉਸ ਵਾਸਤੇ ਵੀ ਇੱਕ ਉਹ ਵੀ ਅੱਜ ਦੀ ਇੱਕ ਮੈਂ ਬੈਠਕ ਦਾ ਇੱਕ ਵਿਸ਼ਾ ਸੀਗਾ, ਠੀਕ ਹੈ। ਤੇ ਜਿਹੜੇ ਅਸੀਂ ਇੱਕ ਗਰੁੱਪ ਬਣਿਆ ਹੀ ਆ, ਠੀਕ ਹੈ, ਜਿੰਨੀ ਦੇਰ ਤੱਕ ਸਾਡਾ ਅਸੀਂ ਇਹਨੂੰ ਰੀ ਗਰੁੱਪਿੰਗ ਨਹੀਂ ਕਰਦੇ ਹੈਗੇ, ਰੀਅਰੇਂਜ ਨਹੀਂ ਕਰਦੇ ਹੈਗੇ, ਉਨੀ ਦੇਰ ਤੱਕ ਉਹੀ ਗਰੁੱਪ ਜਿਹੜਾ ਆ ਉਹ ਆਪਣਾ ਹੁਣ ਇਸ ਫਸਲ ਦੇ ਦੌਰਾਨ ਇੱਕ ਪੀਅਰ ਅਪਰੇਜ਼ਲ ਹੋਣੀ ਚਾਹੀਦੀ ਹੈਗੀ ਉਹਨਾਂ ਦੀ, ਠੀਕ ਹੈ। ਅੱਜ ਦੀ ਇੱਕ ਮੀਟਿੰਗ ਹੋ ਗਈ ਹੈ, ਠੀਕ ਹੈ। ਤੇ
ਹਾਂਜੀ, ਥੋੜ੍ਹਾ ਜਿਹਾ ਗੱਲਾਂ ਵਿੱਚ ਇਹ ਚੀਜ਼ ਜੋੜ ਦਿੰਦੇ ਜੀ। ਆਪਣਾ ਜਿਵੇਂ ਨਾ ਪਹਿਲਾਂ ਨਾਨਕ ਜੈਵਿਕ ਖੇਤੀ ਗਰੁੱਪ ਬਣਿਆ ਹੋਇਆ, ਇਹਦੇ ਵਿੱਚ ਪਾਰਟੀਸਪੇਟਰੀ ਗਰੰਟੀ ਦੇ ਸਿਸਟਮ ਦੇ ਵਿੱਚ ਇਹ ਹੁੰਦਾ ਕਿ ਮੰਨ ਲਓ ਆਪਾਂ ਪੰਜ ਜਾਣੇ ਆ, ਤਾਂ ਆਪਾਂ ਪੰਜ ਜਣਿਆਂ ਨੇ ਆਪਸ ਵਿੱਚ ਆਪਦੀ ਗਰੰਟੀ ਲੈਣੀ ਆ। ਇਸ ਕਰਕੇ ਆਪਾਂ ਆਪਦੇ ਭਰੋਸੇਯੋਗ ਬੰਦੇ ਇਹ 'ਚ ਜੋੜਦੇ ਆ। ਜੇ ਸਾਡੇ ਚੋਂ ਇੱਕ ਵੀ ਬੰਦਾ ਕੋਈ ਗੜਬੜ ਕਰਦਾ ਤੇ ਕੱਲ੍ਹ ਨੂੰ ਕੋਈ ਚੈਕਿੰਗ ਹੁੰਦੀ ਹੈ, ਤਾਂ ਜਿਹੜਾ ਸਰਟੀਫਿਕੇਟ ਆ ਉਹ ਸਾਰਿਆਂ ਦਾ ਕੈਂਸਲ ਹੋ ਜਾਂਦਾ। ਤਾਂ ਇਹ ਸਾਡੇ ਕੋਲੇ ਖੁੱਲ੍ਹ ਹੁੰਦੀ ਹੈ ਵੀ ਮੰਨ ਲਓ ਅਸੀਂ ਕਿਤੇ ਕੋਈ ਬੰਦਾ ਇਹੋ ਜਿਹਾ ਐਡ ਵੀ ਕਰ ਲਿਆ, ਸਾਨੂੰ ਲੱਗਦਾ ਕਿ ਉਹ ਗੜਬੜ ਕਰ ਰਿਹਾ, ਤਾਂ ਅਸੀਂ ਉਹਨੂੰ ਆਪਦੀ ਮਰਜ਼ੀ ਦੇ ਨਾਲ ਰਿਮੂਵ ਕਰ ਸਕਦੇ ਹਾਂ। ਆਪਦੇ ਆਪ 'ਚ ਆਪਣਾ ਇੱਕ ਇੰਡੀਪੈਂਡੈਂਟ ਸਿਸਟਮ ਆ।
ਤਾਂ ਉਹ ਆਪਾਂ ਜਿਹੜਾ ਗਰੁੱਪ ਆ ਹੁਣ ਪਹਿਲਾਂ ਤਾਂ ਆਪਾਂ ਚਲੋ ਇਹ ਬਣ ਗਿਆ, ਆਪਾਂ ਹੁਣ ਜਿਵੇਂ ਇੱਥੇ ਖੰਨੇ ਦੇ ਮੈਂਬਰ ਵਧੀਆ ਤੁਸੀਂ ਹੈਗੇ ਹੋ ਸਾਰੇ ਜਾਣੇ, ਤਾਂ ਖੰਨੇ ਦਾ ਇੱਕ ਅਲੱਗ ਗਰੁੱਪ ਬਣ ਸਕਦਾ ਇੱਥੇ। ਸਾਡੇ ਜਗਰਾਉਂ ਏਰੀਏ 'ਚ ਵੀ ਹੁਣ ਪਰਮਾਤਮਾ ਦੀ ਕਿਰਪਾ ਨਾਲ ਇੰਨੇ ਕਿਸਾਨ ਹੋ ਗਏ ਆ ਕਿ ਉੱਥੋਂ ਦਾ ਗਰੁੱਪ ਬਣ ਸਕਦਾ। ਤੁਸੀਂ ਇੱਥੇ ਨੇੜੇ ਨੇੜੇ ਦਾ ਗਰੁੱਪ ਆ, ਉਹਦੇ ਵਿੱਚ ਕੀ ਹੈ ਵੀ ਤੁਸੀਂ ਆਪਦਾ ਸਰਟੀਫਿਕੇਟ ਵੀ ਆਪ ਹੀ ਜਨਰੇਟ ਕਰ ਲੈਣਾ। ਉੱਤੇ ਲੌਗਇਨ ਤੁਹਾਨੂੰ ਦਿੱਤਾ ਹੋਊਗਾ, ਉਹ ਮੈਨੂੰ ਲੱਗਦਾ ਬਲਜਿੰਦਰ ਉੱਧਰ ਚਲਿਆ ਗਿਆ, ਉਹਨੇ ਉਹ ਲੌਗਇਨ ਕਰਕੇ ਦੇਖਿਆ ਸੀਗਾ। ਤੁਹਾਡੇ ਕੋਲ ਉਹ ਦੋਨੇ ਕ੍ਰੈਡੈਂਸ਼ੀਅਲ ਹੋਣਗੇ, ਪਾਸਵਰਡ ਭਰਨਾ, ਆਪਦਾ ਡਾਟਾ ਅਪਲੋਡ ਕਰ ਦੇਣਾ ਵੀ ਆਹ ਫਸਲਾਂ ਬੀਜੀਆਂ ਆਹ ਸੀਜ਼ਨ ਦੇ ਵਿੱਚ ਅਤੇ ਆਹ ਮੈਨੂੰ ਉਪਜ ਨਿਕਲੀ, ਅਤੇ ਬਸ ਇੰਨਾ ਹੀ ਕਰਨਾ। ਅਤੇ ਉਦੋਂ ਬਾਅਦ 'ਚ ਤੁਸੀਂ ਕੀ ਆ ਵੀ ਤੁਹਾਡਾ ਸਰਟੀਫਿਕੇਟ ਜਨਰੇਟ ਹੋ ਜਾਂਦਾ। ਇਹਦੇ ਨਾਲ ਇੱਕ ਹੋਰ ਕੀ ਹੈ ਕਿ ਪਹਿਲਾਂ ਪਹਿਲਾਂ ਨਾ ਜਦੋਂ ਇਹ ਸਿਸਟਮ ਚੱਲਿਆ, ਅੱਜ ਵੀ ਕਈ ਜਗ੍ਹਾ ਚੱਲਦਾ, ਵੀ ਇਹਦੇ ਨਾਲ ਤੁਹਾਡੀ ਜਿਹੜੀ ਉਹ ਲਿਸਟ ਆ, ਕਈ ਵਾਰ ਜਿਹੜੇ ਉਹ ਲੋਕਾਂ ਨੂੰ ਕੋਈ ਮੰਨ ਲਓ ਦਿੱਲੀ ਬੈਠਾ ਬੰਦਾ, ਉਹਨੂੰ ਕਿਸੇ ਚੀਜ਼ ਦੀ ਡਿਮਾਂਡ ਆ, ਮੈਨੂੰ ਕਈ ਵਾਰ ਫੋਨ ਆਇਆ ਭਾਜੀ ਸਾਨੂੰ ਇੰਨਾ ਕੁਆਂਟਲ ਗੁੜ ਚਾਹੀਦਾ ਜਾਂ ਸਾਨੂੰ ਕਣਕ ਚਾਹੀਦੀ ਹੈ, ਉੱਧਰੋਂ ਔਡਰ ਆ ਜਾਂਦਾ। ਉਹਦੇ ਬੇਸ ਦੇ ਉੱਤੇ ਤੁਸੀਂ ਉਹਨਾਂ ਤੋਂ, ਹਾਂ ਇਹ ਸਾਵਧਾਨੀ ਰੱਖਣੀ ਪਊਗੀ ਵੀ ਉਹਨਾਂ ਤੋਂ ਤੁਸੀਂ ਪਹਿਲਾਂ ਕੋਈ ਅਮਾਊਂਟ ਲੈ ਲਓ ਵੀ ਹਾਂ ਇੰਨੀ ਪੈਸੇ ਸਾਡੇ ਅਕਾਊਂਟ 'ਚ ਤੁਸੀਂ ਪਾਓ, ਅਸੀਂ ਤੁਹਾਡੇ ਲਈ ਆਹ ਪੈਦਾ ਕਰ ਦਾਂਗੇ ਜੀ। ਤਾਂ ਉਹ ਕੀ ਹੈ ਵੀ ਉਹ ਕਈ ਵਾਰ ਜਿਵੇਂ ਹੁਣ ਆਪਾਂ ਨੂੰ ਲੋਕਲ ਤਾਂ ਆਪਾਂ ਨੂੰ ਸਰਟੀਫਿਕੇਟ ਦੀ ਲੋੜ ਨਹੀਂ, ਮੰਨ ਲਓ ਵੀ ਆਪਣੇ ਕੋਲੇ ਲੋਕਲ ਸਮਾਨ ਇੰਨਾ ਕੁ ਵਿਕ ਗਿਆ, ਬਾਕੀ ਆਪਣੇ ਕੋਲੇ ਜਗ੍ਹਾ ਆਪਾਂ ਨੂੰ ਲੱਗਦਾ ਵੀ ਵਾਧੂ ਪਈ ਹੈ ਜਿਹੜੀ ਉਪਜ, ਤਾਂ ਉਹ ਤੁਸੀਂ ਇਹੋ ਜਿਹੇ ਕਿਸੇ ਦਿੱਲੀ ਰਹਿੰਦੇ ਬੰਦੇ ਦੇ ਨਾਲ ਤੁਸੀਂ ਉਹ 'ਚ ਸੰਪਰਕ ਕਰ ਸਕਦੇ ਹੋ। ਤਾਂ ਉਹ ਬੰਦੇ ਲਈ ਇਹ ਪ੍ਰੂਫ ਹੋ ਜਾਂਦਾ ਵੀ ਮੈਂ ਪੀ ਜੀ ਐਸ ਸਰਟੀਫਾਈਡ ਖੇਤ ਆ ਜਿੱਥੋਂ ਮੈਂ ਇਹ ਪ੍ਰੋਡਕਟ ਲੈ ਵੇਚ ਰਿਹਾ। ਤਾਂ ਇਹਦੇ ਵਿੱਚ ਆ ਵੀ ਹੁਣ ਆਪਾਂ ਇਹਦੇ ਵਿੱਚ ਜਿਹੜੇ ਗਰੁੱਪ ਦੇ ਆਪਣੇ ਕੁਛ ਮੈਂਬਰ ਨਹੀਂ ਐਡ ਸੀਗੇ ਆਪਾਂ ਜਿਹੜਾ ਆਪਾਂ ਹੁਣ ਜਾਣਦੇ ਹਾਂ, ਗੁਰਸਿਮਰਨ ਹੋ ਗਿਆ, ਭੱਟੀ ਸਾਹਿਬ ਹੋ ਗਏ, ਤਰਨਵੀਰ ਹੋ ਗਿਆ, ਕਰਮਜੀਤ ਬਾਈ ਵੀ ਹੈ ਨਹੀਂ ਗਾ ਗਰੁੱਪ ਦੇ ਵਿੱਚ, ਅਤੇ ਉਹ ਗਰੁੱਪ ਨੂੰ ਉਹ ਉਹ ਬੰਦੇ ਆਪਾਂ ਜਿਹੜੇ ਆਪਦੇ ਗਰੁੱਪ ਨੂੰ ਉਹਨੂੰ ਵੱਡਾ ਕਰ ਲਈਏ। ਠੀਕ ਹੈ ਜੀ, ਅੱਜ ਇਹ ਸੀਗਾ ਮੇਨ ਸੀ ਆਪਾਂ ਵੀ ਇਕੱਠੇ ਹੋ ਜਾਈਏ ਨਾਲੇ ਇਹਦੇ ਬਹਾਨੇ ਦੇ ਨਾਲ।
ਠੀਕ ਹੈ ਜੀ, ਬਹੁਤ ਧੰਨਵਾਦ।